ਕਿਵੇਂ ਚਾਚੀ?
ਠੀਕ ਆ ਕੁਲਦੀਪ।
ਕੀ ਕਰਦੀ ਆ?
ਕੁਛ ਨੀ ਭੈਣੇ, ਪੱਠੇ ਪੁੱਠੇ ਪਾ ਕੇ ਹਟੀ ਸੀ ਹੁਣੇ ਪਸ਼ੂਆਂ ਨੂੰ।
ਬਹੂਆਂ?
ਬਹੂਆਂ ਨੇ ਕੀ ਕਰਨਾ ਭੈਣੇ, ਚੰਗਾ ਖਾ ਲੈਂਦੀਆਂ, ਚੰਗਾ ਪਹਿਨ ਲੈਂਦੀਆਂ, ਜਾ ਕੇ ਏਸੀ ਛੱਡ ਕੇ ਬਹਿ ਜਾਂਦੀਆਂ।
ਹੂੰ। ਹੂੰ।
ਜੇ ਭੈਣੇ ਮਾੜਾ ਮੋਟਾ ਕੋਈ ਕੰਮ ਧੰਦਾ ਆ ਨਹੀਂ ਐ, ਫਿਰ ਲੜਾਈ ਬਣਦੀ ਐ।
ਅੱਛਾ, ਤੇ ਤੂੰ ਸਾਰਾ ਕਰਕੇ ਬੈਠੀ ਆ। ਹੂੰ। ਕਿਆ ਕਰਨਾ ਮਾੜਾ ਮੋਟਾ ਤੂੰ ਬੋਲਿਆ ਕਰ।
ਕੀ ਆਦੀ ਨੀ, ਮੈਂ ਤਾਂ ਡਰਦੀ, ਵੱਡੀ ਉੱਧਰ ਬੈਠੀ ਐ ਏਸੀ ਥੱਲੇ, ਛੋਟੀ ਇੱਧਰ ਬੈਠੀ ਆ।
ਹੂੰ। ਮਾੜੀ ਗੱਲ ਆ, ਤੈਥੋਂ ਕਰਾਉਂਦੀਆਂ ਸਾਰਾ ਕੰਮ।
ਹਾਂ, ਜੇ ਆਖੀ ਦਾ ਤਾਂ ਭੈਣੇ ਗੱਲ ਨੀ ਸੁਣਦੀਆਂ। ਤੂੰ ਤਾਂ ਆਪ ਕਈ ਦਿਨ ਲਾਈ ਹਨਾ।
ਹੋਰ ਸਾਰਾ ਕਰਾਉਂਦੀਆਂ। ਮੈਂ ਤਾਂ ਗਈ ਸੀ ਕਿਤੇ ਲਾਉਣੇ ਗਈ ਸੀ।
ਅੱਛਾ।
ਹੂੰ, ਮੁੰਡਾ ਢਿੱਲਾ ਸੀ ਸਾਡਾ ਦੋਹਤਾ, ਮੈਂ ਉੱਥੇ ਗਈ ਸੀ।
ਅੱਛਾ, ਚੱਲ ਤੂੰ ਤਾਂ ਵਧੀਆ, ਹਜੇ ਜਵਾਕ ਵਿਆਹੇ ਨੀ, ਸੌਖੀ ਆ।
ਹੂੰ। ਹੋਰ ਮੁੜ ਮੁੜ ਕੇ ਉਦੋਂ ਔਖਾ ਹੋ ਜਾਂਦਾ।
ਅਗਲਾ ਦਾ ਮੁੰਡੇ ਵਿਆਹ ਲਗੇ, ਮੁੰਡੇ ਵਿਆਹ ਲਗੇ। ਹਾਂ, ਮੁੰਡੇ ਵਿਆਹ ਕੇ ਮੈਂ ਤਾਂ ਬਾਹਲੀ ਦੁਖੀ ਆ ਭੈਣੇ, ਪੁੱਛਣਾ ਤੂੰ।
ਹੋਰ ਸਹੀ ਗੱਲ ਆ।
ਸਾਡੀਆਂ ਤਾਂ ਐ ਆਰ ਨੀ ਧਰਾਉਂਦੀਆਂ।
ਆਈ ਆ ਬਸ ਹਾਂ। ਹਾਈ ਅੱਜ ਕੱਲ ਦੀਆਂ ਨੂੰਹਾਂ ਆਈ ਆ ਬਸ ਹੁਣ ਤਾਂ।
ਹਾਂ, ਹੋਰ ਤੇ ਟਾਈਮ ਪਾਸ ਤਾਂ ਕਰਨਾ ਹੀ ਆ।
ਹੂੰ।
ਪਹਿਲਾਂ ਪੱਠੇ ਪਾਏ ਆ, ਦਾਲ ਧਰੀ ਆ, ਏਸੀ ਮੂਹਰੇ ਬੈਠੀ ਰਹੂਗੀ, ਜੇ ਮੋਬਾਈਲ ਜੀ ਫਰੋਲੀ ਜਾਊਗੀ ਨਾ, ਉਹਦਾ ਮੈਨੂੰ ਤਾਂ ਪਤਾ ਨੀ ਲੱਗ।
ਸਹੀ ਗੱਲ। ਹਾਂ। ਚੰਟ ਕੇ ਰੱਖਿਆ ਕਰ ਇਹਨਾਂ ਨੂੰ ਮਾੜਾ ਮੋਟਾ।
ਆਦੀਆਂ ਭੈਣੇ, ਜੇ ਆਦੀਆਂ ਤਾਂ ਐ ਆਉਂਦਾ ਗਲ ਪੱਟਣ ਨੂੰ ਆਉਂਦੀਆਂ ਭੈਣੇ।
ਹੋਰ ਕਿਹਾ ਕਰ। ਹਾਂ ਆਉਣ ਗਾ ਬਾਹ ਅੱਜ ਕੱਲ ਦੀਆਂ ਹੈ ਹੀ ਆਈ ਆ ਬਸ ਬਸ ਪੁੱਛ ਨਾ ਤੂੰ।
ਹਾਂ, ਗਲ ਪੱਟਣ ਨੂੰ ਆਉਂਦੀਆਂ ਭੈਣੇ।
ਸਹੀ ਗੱਲ ਆ।
ਆਦੀ ਨੀ ਮੈਂ ਤਾਂ।
ਹੂੰ, ਆਖਿਆ ਕਰ ਤੂੰ।
ਹਾਂ, ਆ ਗੁਆਂਢੀਆਂ ਦੀ ਬਹੂ ਵੇਖੇ ਤੂੰ ਇੱਧਰ ਹੈਗੀ ਆ ਤੇ ਬਲਾਈ ਸਿਆਣੀ ਤੇ ਬਲਾਈ ਕੰਮ ਕਰਦੀ।
ਹੂੰ। ਆਏ ਆ ਬਥੇਰੀਆਂ ਅਗਲੀਆਂ ਵਾਧੂ ਸਿਆਣੀਆਂ।
ਹਾਂ,
ਕਿਹਾ ਕਰ ਤੂੰ ਮਾੜਾ ਮੋਟਾ ਚੰਟਿਆ ਕਰ। ਤੂੰ ਆਪ ਕਰਦੀ ਆ ਮੂਹਰੇ ਤਾਂ ਕਾ ਬਹਿ ਜਾਂਦੀਆਂ।
ਫਿਰ ਕੀ ਕਰਾਂ, ਉਹ ਜਵਾਕ ਦੇ ਮੂੰਹ ਨੂੰ ਕਰਦੀ ਆ ਭੈਣੇ।
ਹੂੰ। ਸਹੀ ਗੱਲ ਆ, ਜਵਾਕਾਂ ਦੇ ਮੂੰਹ ਨੀ ਕਰਨਾ ਪੈਂਦਾ।
ਉਹ ਵਿਚਾਰਾ ਫਿਰ ਕੱਲਾ ਥੱਕ ਜਾਂਦਾ ਉਹ। ਮੈਂ ਸਾਰੀ ਤਿੰਨ ਪਸ਼ੂ ਆ, ਫਿਰ ਮੈਂ ਉੱਧਰ ਕਿਤੇ ਉੱਧਰ ਕਰਦੀ ਆ, ਕਿਤੇ ਭੈਣੇ ਪਸ਼ੂਆਂ ਦੀ ਜਾਂ ਜਾ ਵੜਾ ਨੀ ਆਉਂਦੀ ਆ ਭੈਣੇ।
ਹੂੰ। ਹੂੰ, ਸਹੀ ਗੱਲ ਆ। ਹੂੰ।
ਹੋਰ ਭੱਜ ਜਾ।
ਆ ਕੀ ਆਂਦੀ ਸੀ ਮੰਮੀ ਗੁਆਂਢਣ ਜੀ ਚੁਗਲਖੋਰ ਜੀ?
ਉਹ ਤਾਂ ਕੁਛ ਨੀ ਆਖਿਆ, ਉਹ ਤਾਂ ਐਂ ਆਦੀ ਸਿਆਰੀ ਕਿ ਵਧੀਆ ਕਿ ਮਗਰੋਂ ਜਵਾਕਾਂ ਨੂੰ ਰੋਟੀ ਭੇਜ ਦਿੰਦੀ ਤੁਹਾਡੀ ਬਹੂ ਤਾਂ ਬਲਾਈ ਸਿਆਣੀ ਆਦੀ।
ਨਹੀਂ, ਮੈਨੂੰ ਲੱਗਿਆ ਜਿਵੇਂ ਵੀ ਮੇਰੀ ਕੋਈ ਗੱਲ ਕਰੀ ਜਾਂਦੀ ਸੀ।
ਤੇਰੀ ਨੀ, ਉਹ ਤਾਂ ਐਂ ਆਦੀ ਸਿਆਰੀ ਵਧੀਆ ਮੁੰਡਿਆਂ ਨੂੰ ਰੋਟੀ ਫੜਾਉਂਦੀ ਸੀ, ਚਾਹ ਪਾਣੀ ਫੜਾਉਂਦੀ ਸੀ, ਆਦੀ ਬਲਾਈ ਸਿਆਣੀ ਆ ਤੁਹਾਡੀ ਬਹੂ ਤਾਂ। ਕਹਿੰਦੀ ਵਧੀਆ ਸਬਜ਼ੀ ਸੁਬਜੀ ਬਣਾ ਦਿੰਦੀ ਚਾਚੀ, ਮੈਂ ਦੋ ਦਿਨ ਲਾਈ ਵਧੀਆ ਹੋ ਗਿਆ। ਕੋਈ ਨੀ ਨਿੰਦਿਆ ਉਹਨੇ ਤਾਂ ਤੈਨੂੰ ਵਿਚਾਰੀ ਨੇ।
ਊਂ ਤਾਂ ਨਿੱਤ ਹੀ ਆਉਂਦੀ ਹੈ, ਚੱਲ ਕੋਈ ਨੀ ਦੇਖ ਲਾਂਗੇ ਕੱਲ ਨੂੰ।
ਹਾਂ, ਪੁੱਛ ਲਈ ਕੱਲ ਨੂੰ ਪਤਾ ਨੀ ਤੂੰ ਕੁਛ ਨਹੀਂ ਨਹੀਂ ਕੁਛ ਨੀ ਬੋਲੀ ਉਹ ਤਾਂ ਫਿਰ।
ਹਾਂ, ਕੱਲ ਨੂੰ ਆਉਣ ਦੇ ਇਹਨੂੰ, ਮੈਂ ਗੱਲ ਕਰੂੰਗੀ ਇਹਦੇ। ਨਹੀਂ, ਮੁੰਡਿਆਂ ਕੋਲੇ ਜਾਊਂਗੀ ਇਹਦੇ ਮੈਂ, ਇਹ ਨੀ ਹਟਦੀ ਐ।
ਨਹੀਂ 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 ਕੁਛ ਨੀ ਬੋਲੀ ਤਾਂ ਵਿਚਾਰੀ, ਉਹ ਤਾਂ ਸੁਣਾਉਂਦੀ ਸੀ ਸਾਨੂੰ।
To be continue.